ਸੁੱਚਾ ਸਿੰਘ ਜੀ।
ਕਿਵੇਂ ਹੋਇਆ ਜਿਹੜਾ ਐਕਸੀਡੈਂਟ ਹੋਇਆ?
ਹੈ ਜੀ।
ਜਿਹੜਾ ਐਕਸੀਡੈਂਟ ਹੋਇਆ, ਕਿੱਦਾਂ ਹੋਇਆ?
ਤੇ ਅਸੀਂ ਇੱਧਰੋਂ ਜਾ ਰਹੇ ਹਾਂ ਸਾਈਡ ਤੇ ਜੀ, ਸਾਈਡ ਤੇ ਜਾ ਰਹੇ ਹਾਂ, ਉਧਰੋਂ ਘੁੰਮਦੇ ਘੁਮਾਉਂਦੇ ਆ ਕੇ ਜੀ ਸਿੱਧਾ ਡਾਇਰੈਕਟ ਡਰਾਈਵਰ ਵਾਲੀ ਸੀਟ ਦੇ ਵਿੱਚ ਮਾਰਿਆ ਜਾ ਕੇ।
ਕੀ ਚੀਜ਼ ਵੱਜੀ ਸੀ?
ਹੈ ਜੀ।
ਕਿਹੜਾ ਮੋਟਰਸਾਈਕਲ ਦੀ ਤੁਹਾਡੇ ਚ ਵੱਜਿਆ?
ਉਹ ਮੋਟਰਸਾਈਕਲ ਕਿਹੜਾ ਸੀ ਪਤਾ ਸੀ ਪਤਾ ਕਿਹੜਾ? ਬੋਲਟ, ਬੋਲਟ ਮੋਟਰਸਾਈਕਲ ਦੀ ਬੋਲਟ ਹੈ।
ਕਿੰਨੇ ਕੁ ਨੌਜਵਾਨ ਸੀ?
ਉਹ ਤਾਂ ਅ, ਹੈਗੇ ਤੇ ਅੱਠ ਦਸ ਬੰਦੇ ਤੇ ਉਹ ਸਾਰੇ ਹੀ। ਉਹ ਪਿੱਛੋਂ ਕਹਿ ਰਹੇ ਨੇ ਉਹਨਾਂ ਨੂੰ ਵੀ ਭਾਈ ਦੇਖ ਕੇ ਚੱਲੋ ਤੁਸੀਂ, ਇੰਨਾ ਹੁੱਲੜਬਾਜੀ ਨਾ ਕਰੋ। ਆ ਕੇ ਧੱਕੇ ਨਾਲੇ ਵਿੱਚ ਅਸੀਂ ਤਾਂ ਸਾਈਡ ਤੇ ਜਾ ਰਹੇ ਹਾਂ ਜਮਾਂ ਜੀ।
ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ?
ਅਸੀਂ ਭਾਰਤ ਨੂੰ ਜਾ ਰਹੇ ਤੇ ਹੁਣ ਜੀ।
ਐਕਸੀਡੈਂਟ ਕਿੱਥੇ ਕੁ ਨੂੰ ਹੋਇਆ?
ਆਹ ਰਾਜੇ ਵਾਲ ਕੁੱਲੇ ਵਾਲਾ।
ਹਾਂਜੀ।
ਹਾਂਜੀ।
ਤੇ ਉਹ ਕਿੱਧਰ ਨੂੰ ਆ ਰਹੇ ਸੀ?
ਉਹ ਇੱਧਰ ਨੂੰ ਆ ਰਹੇ ਤੇ ਖੰਨੇ ਤੋਂ। ਖੰਨੇ ਤੋਂ ਸਮਰਾਲੇ ਨੂੰ ਆ ਰਹੇ ਤੇ।
ਕਿੰਨੇ ਕੁ ਵਜੇ? ਕਿੰਨੇ ਕੁ ਵਜੇ ਹੋਈ ਹੈ?
ਆ ਹੁਣ ਦੇ ਲੋ ਛੇ ਕੁ ਵਜੇ ਹੋਣਗੇ ਜੀ ਬਸ।
ਤੁਸੀਂ ਕਾਹਦੇ ਚ ਸਵਾਰ ਸੀਗੇ?
ਅਸੀਂ ਸਾਡਾ ਟੈਂਪੂ ਤਾਂ ਛੋਟਾ ਹਾਥੀ।
ਕਿੰਨੇ ਜਣੇ ਸੀਗੇ ਜੀ?
ਅਸੀਂ ਤਾਂ ਦੋਏ ਤੇ, ਇਹ ਚਲਾ ਰਿਹਾ ਸੀ, ਮੈਂ ਨਾਲ ਸਾਈਡ ਤੇ ਬੈਠਾ ਸੀ।
ਅਮਨ ਗੁਪਤਾ ਜੀ।
ਅਹ ਇੱਕ ਐਕਸੀਡੈਂਟ ਕੇਸ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਅ, ਮੈਂ ਅ, ਖੰਨੇ ਤੋਂ ਸਮਰਾਲਾ ਰੋਡ ਤੇ ਆ ਰਿਹਾ ਸੀ, ਗੱਡੀ ਦੇ ਵਿੱਚ ਆ ਰਿਹਾ ਸੀ, ਗੱਡੀ ਮੇਰੀ ਖਾਲੀ ਸੀ। ਆਂਦੇ ਦੇਖਿਆ ਵੀ ਉੱਥੇ ਐਕਸੀਡੈਂਟ ਹੋਇਆ ਹੋਇਆ ਸੀ, ਮੁੰਡੇ ਕਾਫੀ ਜ਼ਖਮੀ ਸੀ। ਤਾਂ ਲੋਕਾਂ ਨੇ ਉੱਥੇ ਹੈਲਪ ਵੀ ਕਰ ਰਹੇ ਸੀ ਲੋਕੀ ਉਹਨਾਂ ਦੀ, ਤੇ ਉਹਨਾਂ ਨੇ ਮੈਨੂੰ ਰਿਕੁਐਸਟ ਕੀਤੀ ਵੀ ਹਾਂ ਗੱਡੀ ਦੇ ਵਿੱਚ ਲੈ ਜਾਓ ਤੁਰੰਤ, ਕਿਉਂਕਿ ਐਂਬੂਲੈਂਸ ਸਾਨੂੰ ਥੋੜ੍ਹਾ ਟਾਈਮ ਲੱਗ ਰਿਹਾ ਸੀ। ਤਾਂ ਅਸੀਂ ਗੱਡੀ ਦੇ ਵਿੱਚ ਲੈ ਕੇ ਤੁਰੰਤ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਲੈ ਆਏ ਹਾਂ।
ਕਿੰਨੇ ਸੀਗੇ ਜੀ?
ਜੋ ਪਤਾ ਲੱਗਿਆ ਜੀ, ਤਿੰਨ ਮੁੰਡੇ ਸੀਗੇ ਜੀ, ਬਾਈਕ ਤੇ ਆ ਰਹੇ ਸੀ। ਸ਼ਾਇਦ ਇੱਕ ਮੁੰਡੇ ਨੂੰ ਪਹਿਲਾਂ ਲਿਆਏ ਸੀ ਕੋਈ, ਤੇ ਦੋ ਲੜਕੇ ਮੇਰੇ ਨਾਲ ਆ ਗਏ। ਇੱਕ ਤਾਂ ਠੀਕ ਹੈ, ਇੱਕ ਨੂੰ ਤਾਂ ਥੋੜ੍ਹੀ ਜਿਹੀ ਸੱਟ ਲੱਗੀ ਹੈ, ਜਿਹੜਾ ਦੂਸਰਾ ਉਹ ਥੋੜ੍ਹਾ ਜਿਹਾ ਜ਼ਖਮੀ ਸੀਗਾ, ਉਹਨੂੰ ਅੰਦਰ ਐਮਰਜੈਂਸੀ ਦੇ ਵਿੱਚ ਦਾਖਲ ਕਰਾ ਦਿੱਤਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਜਸਟ ਇਹ ਤੁਸੀਂ ਲਗਾ ਲਓ ਕਿ ਸਵਾ ਕੁ ਛੇ ਵਜੇ ਦੀ ਲਗਾ ਲਓ ਕਿ ਛੇ ਵਜੇ ਦੀ। ਸ਼ਾਮ।
ਕਾਫੀ ਟਾਈਮ ਹੋ ਗਿਆ, ਲੋਕ ਇੱਦਾਂ ਲੈ ਕੇ ਨਹੀਂ ਆਉਂਦੇ ਹੈਗੇ।
ਇਹ ਤਾਂ ਚਲੋ ਹੈਲਪ ਕਰਨੀ ਚਾਹੀਦੀ ਹੈ ਜੀ ਸਾਰਿਆਂ ਦੀ। ਕਿਸੇ ਦੀ ਜਾਨ ਅਗਰ ਬਖਸ਼ੀ ਜਾਂਦੀ ਹੈ, ਕਿਸੇ ਨੂੰ ਜਾਨ ਮਿਲਦੀ ਹੈ, ਤਾਂ ਇਹ ਤੋਂ ਬੜਾ ਪੁੰਨ ਤਾਂ ਕੁਛ ਹੋ ਹੀ ਨਹੀਂ ਸਕਦਾ ਜੀ, ਜੇ ਕਿਸੇ ਦੀ ਜਾਨ ਬਖਸ਼ੀ ਜਾਂਦੀ ਹੈ।
ਪਤਾ ਲੱਗਿਆ ਜੀ ਵੀ ਕਿਸ ਨਾਲ ਐਕਸੀਡੈਂਟ ਹੋਇਆ ਜੀ ਕਿਸ
ਛੋਟੇ ਹਾਥੀ ਨਾਲ I think so ਹੋਇਆ ਜੀ, ਆਪਸ ਅ, ਇਹ ਵੱਜੇ ਇੱਕ ਦੂਜੇ ਨਾਲ, ਜੋ ਪਤਾ ਲੱਗਿਆ ਜੀ।
ਮੈਂ ਡਾਕਟਰ ਮਨਪ੍ਰੀਤ ਕੌਰ।
ਇੱਕ ਐਕਸੀਡੈਂਟ ਕੇਸ ਹੈ, ਕਿੰਨੇ ਪੇਸ਼ੈਂਟ ਨੇ?
ਸਾਡੇ ਕੋਲ ਚਾਰ ਮਰੀਜ਼ ਆਏ ਸੀਗੇ, ਉਹਨਾਂ ਚੋਂ ਉਹਨਾਂ ਵਿੱਚੋਂ ਦੋ ਬਜ਼ੁਰਗ ਨੇ। ਇੱਕ ਦਾ ਨਾਮ ਹੈਗਾ ਮੇਜਰ ਸਿੰਘ, ਜਿਹਨੂੰ ਅਸੀਂ ਰੈਫਰ ਕੀਤਾ, ਉਹ ਕਾਫੀ ਸਿਕ ਸੀਗਾ, ਉਹਦੀ ਹੈਡ ਇੰਜਰੀ ਲੱਗ ਰਹੀ ਸੀਗੀ। ਦੋ ਬਜ਼ੁਰਗ ਸੀਗੇ, ਸੁੱਚਾ ਸਿੰਘ ਤੇ ਨਰਦੇਵ ਸਿੰਘ, ਇੱਕ ਸੀਗਾ ਜੀਵਨ ਸਿੰਘ।
ਅਹ ਕਿੱਥੋਂ ਆਏ ਸੀਗੇ ਪੇਸ਼ੈਂਟ ਇਹ? ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਐਕਸੀਡੈਂਟ ਹੋਇਆ ਆਪਣੇ ਰਾਜੇਵਾਲ ਕੁੱਲੇਵਾਲ ਕੋਲੇ।
ਕਿੰਨੀ ਕਿੰਨੀ ਏਜ ਸੀ?
ਮੇਜਰ ਸਿੰਘ ਸੀਗਾ ਅਠਾਈ ਸਾਲ ਦਾ, ਜੀਵਨ ਸਿੰਘ ਵੀਹ ਸਾਲ ਦਾ, ਸੁੱਚਾ ਸਿੰਘ ਤੇ ਨਰਦੇਵ ਸਿੰਘ ਬਜ਼ੁਰਗ ਸੀਗੇ, ਇੱਕ ਸ- ਸੱਤਰ ਸਾਲ ਦੇ ਨੇ, ਇੱਕ ਸਤਵੰਜਾ ਸਾਲ ਦੇ।
ਕਿੰਨੀਆਂ ਕੁ ਸੱਟਾਂ ਨੇ?
ਮੇਜਰ ਸਿੰਘ ਕਾਫੀ ਜ਼ਿਆਦਾ ਸਿਕ ਸੀਗਾ, ਉਹਨੂੰ ਅਸੀਂ ਰੈਫਰ ਕੀਤਾ ਆ ਅ, ਬੱਤੀ ਦੇ ਵਿੱਚ, ਤੇ ਬਾਕੀ ਦੋ ਹਜੇ ਥੋੜ੍ਹੇ ਸਟੇਬਲ ਲੱਗ ਰਹੇ ਨੇ, ਪਰ ਉਹਨਾਂ ਦੀ ਫਿਰ ਵੀ ਅਸੀਂ ਇਨਵੈਸਟੀਗੇਸ਼ਨ ਕਰਾਵਾਂਗੇ।
ਅਹ ਕਿੱਥੇ ਦੇ ਰਹਿਣੇ ਵਾਲੇ ਸੀਗੇ, ਰੈਜ਼ੀਡੈਂਟ ਸੀ?
ਇੱਕ ਭਾਦਸੋਂ ਸਾਈਡ, ਦੋ ਬਜ਼ੁਰਗ ਨੇ ਜਿਹੜੇ ਉਹ ਭਾਦਸੋਂ ਸਾਈਡ ਦੇ ਨੇ, ਬਾਕੀ ਜਿਹੜੇ ਦੋ ਸੀਗੇ ਉਹ ਮਰੌੜੀ ਦੇ ਨੇ।
ਅਮਨ ਗੁਪਤਾ ਜੀ।
ਅਹ ਇੱਕ ਐਕਸੀਡੈਂਟ ਕੇਸ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ?
ਅ, ਮੈਂ ਅ, ਖੰਨੇ ਤੋਂ ਸਮਰਾਲਾ ਰੋਡ ਤੇ ਆ ਰਿਹਾ ਸੀ, ਗੱਡੀ ਦੇ ਵਿੱਚ ਆ ਰਿਹਾ ਸੀ, ਗੱਡੀ ਮੇਰੀ ਖਾਲੀ ਸੀ। ਆਂਦੇ ਦੇਖਿਆ ਵੀ।